ਆਰਸੀਸੀ ਸੈਂਟਰ ਤੋਂ ਪਹੁੰਚੇ ਵਿਗਿਆਨੀ ਬੈਰਵਾ ਸਾਹਿਬ, ਡਾਕਟਰ ਪ੍ਰਭਜੀਤ ਜੀ, ਡਿਪਟੀ ਡਾਇਰੈਕਟਰ ਕੇਵੀਕੇ ਤਰਨਤਾਰਨ ਸਾਹਿਬ, ਤਰਨਤਾਰਨ, ਤੇ ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ ਤੇ ਇਸ ਪੰਡਾਲ ਦੇ ਵਿੱਚ ਪਹੁੰਚਾ ਹਰ ਵਿਅਕਤੀ ਜੋ ਕਿ ਮੱਛੀ ਖੇਤਰ ਦੇ ਨਾਲ ਜੁੜਿਆ ਹੋਇਆ ਹੈ, ਸਭ ਦਾ ਇੱਥੇ ਆਉਣ ਤੇ ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਜੀ ਆਇਆਂ ਕਹਿੰਦਾ ਹਾਂ। ਮੈਨੂੰ ਹੁਕਮ ਹੋਇਆ ਹੈ ਕਿ ਜੋ ਵੀ ਸਾਡੇ ਵਿਭਾਗ ਮੱਛੀ ਪਾਲਣ ਦੀ ਜੋ ਵੀ ਸਕੀਮ ਸਾਡੇ ਚੱਲ ਰਹੀ ਆ, ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ, ਉਹਦੇ ਬਾਰੇ ਮੈਂ ਆਪ ਜੀ ਨੂੰ ਥੋੜਾ ਜਿਹਾ ਚਾਨਣਾ ਪਾਵਾਂਗਾ ਤੇ ਆਪਾਂ ਥੋੜਾ ਜਿਹਾ ਇੰਟਰੈਕਟ ਵੀ ਕਰਾਂਗੇ ਉਹਦੇ ਬਾਰੇ। ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਦੱਸ ਦਵਾਂ ਕਿ ਜਿਹੜੀ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਹੈ, ਇਹ ਕੇਂਦਰ ਸਰਕਾਰ ਦੀ ਸਕੀਮ ਹੈ ਜੋ ਕਿ ਪੂਰੇ ਭਾਰਤ ਦੇਸ਼ ਦੇ ਵਿੱਚ ਸਾਰੇ ਰਾਜਾਂ ਦੇ ਵਿੱਚ ਇਹ ਚੱਲ ਰਹੀ ਹੈ, ਇਨਕਲੂਡਿੰਗ ਕੇਂਦਰ ਸ਼ਾਸਿਤ ਜਿਹੜੇ ਪ੍ਰਦੇਸ਼ ਨੇਗੇ ਉੱਥੇ ਵੀ ਇਹ ਸਾਡੀ ਸਕੀਮ ਉੱਥੇ ਚੱਲ ਰਹੀ ਹੈ। ਇਹਦਾ ਜਿਹੜਾ ਮੇਨ ਮੁੱਦਾ ਹੈਗਾ, ਇਹ ਪੰਜ ਸਾਲ ਦੀ ਸਕੀਮ ਹੈ ਜੀ। ਇਹ ਦੋ ਹਜ਼ਾਰ ਵੀਹ ਇੱਕੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਪੱਚੀ ਤੱਕ ਇਹ ਪੰਜ ਸਾਲ ਵਾਸਤੇ ਚੱਲਣੀ ਹੈ। ਜਿਵੇਂ ਕਿ ਆਪ ਜੀ ਨੂੰ ਪਤਾ ਹੈ, ਹੁਣ ਸਾਲ ਸਾਡਾ ਦੋ ਹਜ਼ਾਰ ਚੌਵੀ ਸ਼ੁਰੂ ਹੋ ਚੁੱਕਿਆ ਹੈ। ਇਸ ਸਕੀਮ ਨੇ ਪੰਜਾਬ ਦੇ ਅੰਦਰ ਵੀ, ਪੂਰੇ ਦੇਸ਼ ਦੇ ਅੰਦਰ ਤਿੰਨ ਸਾਲ ਆਪਣੇ ਸਫਲਤਾਪੂਰਵਕ ਜਿਹੜੇ ਪੂਰੇ ਕਰ ਚੁੱਕੇ ਹਨ ਤੇ ਇਸੇ ਤਰ੍ਹਾਂ ਸਾਡੇ ਕੋਲ ਦੋ ਸਾਲ ਜਿਹੜੇ ਹੈਗੇ ਹੋਰ ਇਹ ਸਕੀਮ ਨੇ ਚੱਲਣਾ ਹੈ। ਮੈਂ ਸਾਰੇ ਕਿਸਾਨ ਵੀਰਾਂ ਨੂੰ ਤੇ ਪੜ੍ਹੇ ਲਿਖੇ ਮੇਰੇ ਬੇਰੁਜ਼ਗਾਰ ਭਰਾ ਜਿਹੜੇ ਨੌਜਵਾਨ ਇੱਥੇ ਮੌਜੂਦ ਹਨ ਜਾਂ ਜੋ ਮੱਛੀ ਪਾਲਣ ਦਾ ਕੰਮ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਬੇਨਤੀ ਆ ਵੀ ਇਹ ਸਕੀਮ ਨੂੰ ਜਰਾ ਧਿਆਨ ਨਾਲ ਸੁਣਿਓ। ਇਹ ਇਕੱਲੀ ਇਹ ਨਹੀਂ ਵੀ ਅਸੀਂ ਇਕੱਲਾ ਪੌਂਡ ਬਣਾਉਣਾ ਜਾਂ ਅਸੀਂ ਇਕੱਲਾ ਪੌਂਡ ਬਣਾ ਕੇ ਝੀਂਗੇ ਪਾਲਣ ਦਾ ਕੰਮ ਕਰਨਾ, ਇਸ ਦੇ ਨਾਲ ਬਹੁਤ ਸਾਰੀਆਂ ਹੋਰ ਵੀ ਸਕੀਮਾਂ ਨੇਗੀਆਂ ਸਾਡੇ ਨਾਲ।
ਉਲਟਾ ਹੋ ਗਿਆ ਨਾ।
ਪਿਛਲੀ ਕਰੋ, ਪਿੱਛੇ ਮਗਰ ਕਰੋ, ਮਗਰ। ਹਾਂ, ਇਹਦਾ ਜਿਹੜਾ ਕੀ ਪੁਆਇੰਟਸ ਹੈਗਾ, ਇਹ ਹੈਗਾ, ਜਿਵੇਂ ਮੈਂ ਕਿ ਦੱਸਿਆਗਾ ਕਿ ਇੱਕ ਸੈਂਟਰ ਗਵਰਨਮੈਂਟ ਸਕੀਮ ਹੈ ਜਿਹਨੂੰ ਅਸੀਂ ਆਤਮ ਨਿਰਭਰ ਭਾਰਤ ਅਭਿਆਨ ਕਹਿੰਦੇ ਆ। ਉਹਦੇ ਵਿੱਚ ਇਹ ਆ ਕਿ ਆਤਮ ਨਿਰਭਰ ਭਾਰਤ ਦਾ ਮਤਲਬ ਹੁੰਦਾ ਕਿ ਅਸੀਂ ਆਪਣੀ ਪ੍ਰੋਡਿਊਸ ਕਰਕੇ ਕੋਈ ਵੀ ਚੀਜ਼ ਸੈਲਫ ਡਿਪੈਂਡੈਂਟ ਹੋਣਾ ਹੈਗਾ। ਇਹ ਨਹੀਂ ਵੀ ਅਸੀਂ ਫੋਰਨ ਤੋਂ ਕੋਈ ਚੀਜ਼ ਮੰਗਾਉਣੀ ਹੈਗੀ, ਅਸੀਂ ਆਪਣੀ ਪ੍ਰੋਡਿਊਸ ਕਰਕੇ ਇੱਥੇ ਆਪ ਹੀ ਇਸਤੇਮਾਲ ਕਰਨੀ ਆ ਉਹਨੂੰ। ਤੇ ਉਹਦੇ ਵਿੱਚ ਜਿਹੜਾ ਫਿਸ਼ਰੀ ਸੈਕਟਰ ਹੈਗਾ, ਸੈਂਟਰ ਗਵਰਨਮੈਂਟ ਨੇ ਉਹਦੇ ਵਾਸਤੇ ਬਹੁਤ ਹੀ ਪੈਸੇ ਰੱਖੇ ਨੇਗੇ। ਜੇ ਮੈਂ ਗੱਲ ਕਰਾਂ ਪੂਰੇ ਬਜਟ ਦੀ, ਅੱਗੇ ਵੀ ਕਰਾਂਗੇ, ਵੀਹ ਹਜ਼ਾਰ ਪੰਜਾਹ ਕਰੋੜ ਰੁਪਈਆ ਸੀ ਜਿਹੜਾ ਇਹ ਪੰਜ ਸਾਲਾਂ ਵਾਸਤੇ ਇਸ ਸਕੀਮ ਦੇ ਵਿੱਚ ਰੱਖਿਆ ਗਿਆ ਹੈਗਾ। ਮੈਨੂੰ ਲੱਗਦਾ ਵੀ ਸਾਡੇ ਕੋਲੇ ਕਦੇ ਵੀ ਫਿਸ਼ਰੀਜ਼ ਡਿਪਾਰਟਮੈਂਟ ਦੇ ਵਿੱਚ, ਸਾਡੇ ਮਾਨਯੋਗ ਡਾਇਰੈਕਟਰ ਸਾਹਿਬ ਬੈਠੇ ਆ, ਕਦੇ ਵੀ ਪੈਸੇ ਦੀ ਕੋਈ ਥੁੜ ਨਹੀਂ ਆਈ। ਜਿੰਨੇ ਪੈਸੇ ਵੀ ਜਿਹੜੇ ਜ਼ਿਲ੍ਹੇ ਨੇ ਮੰਗੇ ਨੇ, ਇਨਕਲੂਡਿੰਗ ਮੈਂ ਦਾਅਵੇ ਨਾਲ ਕਹਿ ਸਕਦਾ ਗਡਵਾਸੂ ਯੂਨੀਵਰਸਿਟੀ ਡੀਨ ਸਾਹਿਬ ਬੈਠੇ ਨੇ, ਪ੍ਰੋਫੈਸਰ ਸਾਹਿਬ ਬੈਠੇ ਨੇ, ਜਿੰਨੇ ਪੈਸੇ ਉਹਨਾਂ ਤੋਂ ਮੰਗੋ ਉਹ ਕਹਿੰਦੇ ਖੁੱਲ੍ਹ ਦਿਲੀ ਨਾਲ ਚੱਕੋ ਫੱਟੇ।
ਤੇ ਇਸ ਕਰਕੇ ਮੈਂ ਤਾਂ ਇਹੀ ਬੇਨਤੀ ਕਰੂੰਗਾ, ਜੇ ਪੈਸੇ ਮਿਲ ਰਹੇ ਨੇ, ਸਬਸਿਡੀ ਮਿਲ ਰਹੀ ਹੈ, ਕੰਮ ਕਰਨ ਵਾਲੇ ਬਣੋ ਤੇ ਅਸੀਂ ਤੁਹਾਨੂੰ ਸਬਸਿਡੀ ਦੇ ਗੱਫੇ ਦਿੰਦੇ ਰਵਾਂਗੇ, ਜਿਵੇਂ ਪਹਿਲਾਂ ਦਿੱਤੇ ਨੇ। ਹੁਣ ਤੱਕ ਅਸੀਂ ਪੰਜਾਬ ਦੇ ਵਿੱਚ ਇੱਕ ਡਾਟੇ ਦੇ ਮੁਤਾਬਕ ਝੀਂਗੇ ਵਾਲੇ ਕਿਸਾਨਾਂ ਨੂੰ ਅਤੇ ਮੱਛੀ ਪਾਲਣ ਦੇ ਕਿਸਾਨਾਂ ਨੂੰ ਬਾਈ ਕਰੋੜ ਦੇ ਲਗਭਗ ਅਸੀਂ ਸਬਸਿਡੀ ਜਿਹੜੀ ਹੈਗੀ ਆ ਹੁਣ ਤੱਕ ਉਹ ਵੰਡ ਚੁੱਕੇ ਹਾਂ। ਇਸੇ ਤਰ੍ਹਾਂ ਹੀ ਸਾਡੇ ਕੋਲੇ ਦੋ ਹਜ਼ਾਰ ਤੇਈ ਚੌਵੀ ਦੇ ਵੀ ਜਿਹੜੇ ਕੇਸ ਨੇ, ਉਹ ਵੀ ਤਿਆਰ ਨੇ ਆਲਮੋਸਟ। ਉਹਦੇ ਵਾਸਤੇ ਵੀ ਸਾਨੂੰ ਖੁੱਲ੍ਹ ਦਿਲੀ ਨਾਲ ਫੰਡਸ ਆ ਰਹੇ ਨੇਗੇ। ਸਾਨੂੰ ਉਹਦੀ ਸੈਂਕਸ਼ਨ ਮਿਲ ਚੁੱਕੀ ਹੈਗੀ। ਉਹ ਬਹੁਤ ਜਲਦੀ ਮੇਰੇ ਖਿਆਲ ਸਾਨੂੰ ਉਹ ਵੀ ਪੈਸੇ ਸਾਡੇ ਖਾਤਿਆਂ ਦੇ ਵਿੱਚ ਕਿਸਾਨ ਵੀਰਾਂ ਦੇ ਜਲਦੀ ਤੋਂ ਜਲਦੀ ਪੈ ਜਾਣਗੇ। ਨੈਕਸਟ, ਇਹ ਜਿਹੜੀ ਸਕੀਮ ਆ, ਇਹਦੇ ਮੇਨ ਜਿਹੜੇ ਮਨੋਰਥ ਸੀਗੇ ਸਾਡੇ ਕੋਲੇ, ਇਹ ਚਾਰ ਮਨੋਰਥ ਇਹਦੇ ਮੇਨ ਨੇਗੇ। ਸਭ ਤੋਂ ਪਹਿਲਾਂ ਕੀ ਸੀਗਾ ਵੀ ਅਸੀਂ ਜਿਹੜੀ ਅਡਾਪਸ਼ਨ ਕਰਨੀ ਹੈਗੀ ਮੱਛੀ ਪਾਲਣ ਦੀ, ਚਾਹੇ ਇਹਦੇ ਨਾਲ ਰਿਲੇਟਡ ਕੰਮ ਨੇਗੇ, ਕਲਸਟਰ ਔਰ ਏਰੀਆ ਬੇਸਡ ਅਪਰੋਚ ਆ ਗਈ ਇਹਦੇ 'ਚ। ਇਹਦਾ ਪੰਜਾਬੀ 'ਚ ਮਤਲਬ ਇਹ ਹੁੰਦਾ ਕਿ ਜਿਸ ਤਰ੍ਹਾਂ ਆਪਾਂ ਨੂੰ ਪਤਾ ਕਿ ਇਹ ਜਿਹੜਾ ਖੇਤਰ ਆ, ਮਲੋਟ ਦਾ ਏਰੀਆ ਜਾਂ ਛੇ ਜ਼ਿਲ੍ਹੇ ਸਾਡੇ ਹੈਗੇ, ਮਾਨਸਾ ਹੋ ਗਿਆ, ਫਾਜ਼ਿਲਕਾ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਫਰੀਦਕੋਟ ਹੋ ਗਿਆ, ਸ੍ਰੀ ਮੁਕਤਸਰ ਸਾਹਿਬ ਹੋ ਗਿਆ, ਠੀਕ ਹੈ ਜੀ, ਬਠਿੰਡਾ ਹੋ ਗਿਆ। ਤੇ ਇਹ ਜਿਹੜੇ ਛੇ ਜ਼ਿਲ੍ਹੇ ਨੇ, ਛੇ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਪਤਾ ਕਿ ਸਾਡਾ ਇੱਥੇ ਇਹ ਖੇਤਰ ਆ ਜਿਹੜਾ ਖਾਰੇ ਪਾਣੀ ਤੇ ਸੇਮ ਨਾਲ ਪ੍ਰਭਾਵਿਤ ਹੈ। ਇਸ ਕਰਕੇ ਅਸੀਂ ਇਸ ਖੇਤਰ ਦੇ ਵਿੱਚ ਸਿਰਫ ਝੀਂਗੇ ਪਾਲਣ ਨੂੰ ਜ਼ਿਆਦਾ ਤਰਜੀਹ ਦੇ ਰਹੇ ਹਾਂਗੇ। ਇਹਦਾ ਮਤਲਬ ਸਾਡਾ ਇਹ ਇੱਕ ਕਲਸਟਰ ਹੈ। ਇਸੇ ਤਰ੍ਹਾਂ ਹੀ ਇਹ ਕਲਸਟਰ ਹੋਰ ਵੀ ਤਰ੍ਹਾਂ ਦੇ ਹੋ ਸਕਦੇ ਨੇ। ਕਿਸੇ ਪਿੰਡ ਦੇ ਵਿੱਚ ਜਿਵੇਂ ਇੱਕ ਸੈਕਟਰ ਹੋ ਗਿਆ, ਇਹ ਕਹਿ ਲਈਏ ਕਿ ਜਿਵੇਂ ਰੱਤਾ ਖੇੜੇ ਦੇ ਨਾਲ ਪਿੰਡ ਹੋ ਗਏ ਜਾਂ ਮਲੋਟ ਏਰੀਏ ਦੇ ਪਿੰਡ- ਪਿੰਡ ਹੋ ਗਏ। ਇਸੇ ਤਰ੍ਹਾਂ ਹੀ ਮਾਨਸੇ ਦੇ ਵਿੱਚ ਜਿਹੜਾ ਝੁਨੀਰ ਬਲਾਕ ਆ, ਠੀਕ ਹੈ ਜੀ। ਤੇ ਇਹ ਮਤਲਬ ਕਲਸਟਰ ਬੇਸਡ ਜਿਹੜੀ ਅਪਰੋਚ ਆ ਗਈ, ਇੱਥੇ ਇਹ ਆ ਕਿ ਇੱਕ ਤਰ੍ਹਾਂ ਦੇ ਕੰਮ ਤੇ ਉਹਦੇ ਨਾਲ ਜਿਹੜੀਆਂ ਰਿਲੇਟਡ ਸਨਅਤਾਂ ਨੇ ਜਾਂ ਹੋਰ ਕੰਮ ਨੇ, ਉਹਨਾਂ ਨੂੰ ਆਪਾਂ ਪ੍ਰਮੋਟ ਕਰਨਾ ਹੈਗਾ। ਦੂਸਰਾ ਜਿਹੜਾ ਹੈਗਾ, ਕਿਉਂਕਿ ਜਦੋਂ ਕੋਈ ਸਕੀਮ ਬਣਦੀ ਹੁੰਦੀ ਆ, ਉਹਦਾ ਮਨੋਰਥ ਇਹੀ ਹੁੰਦਾ ਕਿ ਉਹ ਤੋਂ ਵੱਧ ਤੋਂ ਵੱਧ ਜਿਹੜੇ ਰੋਜ਼ਗਾਰ ਨੇ ਉਹ ਪੈਦਾ ਕੀਤੇ ਜਾਣ। ਜਿਵੇਂ ਆਪ ਜੀ ਨੂੰ ਪਤਾ ਹੈ ਕਿ ਪੰਜਾਬ ਦਾ ਹਰ ਜਿਹੜਾ ਪੜ੍ਹ ਲਿਖ ਗਿਆ ਮੁੰਡਾ, ਗੱਭਰੂ, ਚਾਹੇ ਨੌਜਵਾਨ, ਚਾਹੇ ਸਾਡੀਆਂ ਬੱਚੀਆਂ ਨੇ, ਬਾਹਰ ਨੂੰ ਜਾ ਰਹੀਆਂ ਨੇਗੀਆਂ। ਹਰ ਬੰਦਾ ਦੇਖੋ ਪੰਦਰਾਂ ਤੋਂ ਵੀਹ ਲੱਖ ਰੁਪਈਆ ਉਹ ਖਰਚ ਕੇ ਪਹਿਲਾਂ ਤਾਂ ਗਿਆਰ੍ਹਵੀਂ ਬਾਰ੍ਹਵੀਂ ਕਰਵਾਓ, ਉਹਨੂੰ ਪਲੱਸ ਟੂ ਕਰਵਾਓ ਬੱਚੇ ਨੂੰ। ਈਵਨ ਡਿਗਰੀ ਵਾਲੇ ਬੱਚੇ ਵੀ ਪੜ੍ਹੇ ਲਿਖੇ, ਉਹ ਵੀ ਬੇਰੁਜ਼ਗਾਰ ਤੁਰੇ ਫਿਰਦੇ ਨੇ। ਸਾਨੂੰ ਸਰਕਾਰ ਦਾ ਇਹਦੇ ਤੇ ਬਹੁਤ ਵੱਡਾ ਜ਼ੋਰ ਹੈ ਕਿ ਉਹਨਾਂ ਨੂੰ ਇੱਥੇ ਹੀ ਕਿਉਂ ਨਾ ਰੋਜ਼ਗਾਰ ਦਿੱਤਾ ਜਾਵੇ। ਜੇ ਕੋਈ ਵੀ ਕੰਮ ਆਪਾਂ ਟੈਕਨੀਕਲੀ ਇੱਥੇ ਕਰਦੇ ਆ, ਮੈਨੂੰ ਨਹੀਂ ਲੱਗਦਾ ਵੀ ਉਹ ਬੰਦਾ ਇੱਥੇ ਭੁੱਖਾ ਮਰਦਾ। ਇਸ ਕਰਕੇ ਮੱਛੀ ਪਾਲਣ ਦਾ ਜਿਹੜਾ ਕੰਮ ਹੈ, ਉਹ ਬਹੁਤ ਹੀ ਵਧੀਆ ਕੰਮ ਹੈ। Agriculture ਨਾਲੋਂ ਵੀ ਇਹ ਜਾਂ ਹੋਰ ਕੰਮਾਂ ਦੇ ਨਾਲੋਂ ਵੀ ਬਹੁਤ ਵਧੀਆ ਹੈ।
ਇੱਥੇ ਇੱਕ ਗੱਲ ਮੈਂ ਹੋਰ ਵੀ ਐਡ ਕਰਨਾ ਚਾਹਾਂਗਾ। ਮੱਛੀ ਪਾਲਣ ਦਾ ਜਿਹੜਾ ਕਿੱਤਾ ਗਾ, ਇਹਦੇ ਨਾਲ ਸਸਟੇਨੇਬਲ ਡਿਵੈਲਪਮੈਂਟ ਆ ਜਿਹੜੀ, ਈਵਨ ਸਾਡੀ ਐਫ ਏ ਓ ਜਿਹੜੀ ਇੰਟਰਨੈਸ਼ਨਲ ਲੈਵਲ ਤੇ ਇੱਕ ਸੰਸਥਾ ਗੀ, ਉਹ ਵੀ ਇਹ ਕਹਿ ਰਹੀ ਹੈ ਕਿ ਮੱਛੀ ਪਾਲਣ ਦਾ ਜਿਹੜਾ ਫਿਊਚਰ ਆ, ਬਹੁਤ ਬ੍ਰਾਈਟ ਹੈ। ਉਹਦੇ ਵਿੱਚ ਜਿਹੜਾ ਮੱਛੀ ਪਾਲਣ ਦਾ ਰੋਲ ਹੈ, ਇੱਕ ਆਈਡੀਅਲ ਰੋਲ, ਆਦਰਸ਼ ਰੋਲ ਇਹ ਬਣ ਸਕਦਾ ਹੈ ਔਰ ਬਣ ਰਿਹਾ ਹੈ। ਤੁਸੀਂ ਜੇ ਇਹਦੀ ਐਨੂਅਲ ਗਰੋਥ ਦੀ ਵੀ ਗੱਲ ਕਰੀਏ ਸਾਡੇ ਦੇਸ਼ ਦੇ ਵਿੱਚ ਵੀ, ਪੂਰੀ ਵਰਲਡ ਦੇ ਓਵਰ ਵੀ, ਕਿਉਂਕਿ ਜਨਸੰਖਿਆ ਸਾਨੂੰ ਪਤਾ ਵੀ ਦਿਨੋਂ ਦਿਨ ਵੱਧ ਰਹੀ ਹੈ, ਖਾਣ ਵਾਲੇ ਵੱਧ ਰਹੇ ਨੇ। ਕਣਕ ਤੇ ਝੋਨੇ ਤੋਂ ਜਾਂ ਅਨਾਜ ਤੋਂ ਲਗਾ ਲਈਏ ਵੀ ਜਿਹੜੀ ਭੋਜਨ ਦੀ ਪ੍ਰਾਪਤੀ ਹੈ, ਉਹ ਸਫੀਸ਼ੀਐਂਟ ਨਹੀਂ ਹੈ। ਸਾਰੇ ਲੋਕਾਂ ਦਾ ਢਿੱਡ ਨਹੀਂ ਭਰਨਾ, ਉਹਦੇ ਵਿੱਚ ਸਾਨੂੰ ਵੈਰਾਈਟੀ ਲਿਆਉਣ ਦੀ ਲੋੜ ਪੈਣੀ ਆ, ਪੈ ਰਹੀ ਹੈ। ਇਸ ਕਰਕੇ ਜਿਹੜੀਆਂ ਸਰਕਾਰਾਂ ਦਾ ਵੀ ਰੋਲ ਹੈਗਾ, ਉਹ ਅੱਜ ਤੋਂ ਹੀ ਲੌਂਗ ਜਿਹੜਾ ਦੂਰਦਰਸ਼ੀ ਅੰਦੇਸ਼ੀ ਦੇ ਨਾਲ ਤਕਰੀਬਨ ਦੋ ਹਜ਼ਾਰ ਪੰਜਾਹ ਤੱਕ ਦੀ ਉਹਨਾਂ ਨੇ ਪਲੈਨਿੰਗ ਕਰ ਰੱਖੀ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਪ੍ਰੋਡਕਸ਼ਨ ਕੀ ਹੋਊਗੀ, ਕੀ ਅਸੀਂ ਪਲੈਨਿੰਗ ਕਰਨੀ ਆ, ਕਿਹੜੇ ਕਿਹੜੇ ਕੰਮ ਹੋਣਗੇ, ਤਰਜੀਹੀ ਕੰਮ ਲਾ ਲਿਆ, ਜਿਹਦੇ ਨਾਲ ਕਿ ਵੱਧ ਤੋਂ ਵੱਧ ਪ੍ਰੋਡਕਸ਼ਨ ਹੋਵੇ, ਖਾਣ ਦੇ ਨਾਲ, ਰੋਜ਼ਗਾਰ ਦੇ ਨਾਲ, ਤੇ ਕੋਈ ਬੰਦਾ ਇੱਥੇ ਵਿਹਲਾ ਨਾ ਰਹੇ। ਜੋ ਵੀ ਸਾਡੇ ਕੋਲੇ ਅਵੇਲੇਬਲ ਰਿਸੋਰਸਸ ਨੇਗੇ, ਉਹਨਾਂ ਨੂੰ ਅਸੀਂ ਯੂਟਿਲਾਈਜ਼ ਕਰਨਾ ਹੈਗਾ। ਜੋ ਵੀ ਸਾਡੇ ਕੋਲੇ ਕੁਦਰਤੀ ਸਰੋਤ ਨੇ, ਜ਼ਮੀਨ ਆ, ਪਾਣੀ ਆ, ਈਵਨ ਮਨੁੱਖੀ ਸ਼ਕਤੀ ਵੀ ਹੈਗੀ, ਠੀਕ ਹੈ, ਜਿਹਨੂੰ ਅਸੀਂ ਰੋਜ਼ਗਾਰ ਦੇਣਾ, ਖਾਣ ਵਾਲੇ ਵੀ ਬਣਨੇ ਚਾਹੀਦੇ ਨੇ। ਇਕੱਲਾ ਇਹ ਨਹੀਂ ਵੀ ਪ੍ਰੋਡਿਊਸ ਕਰ ਲਿਆ। ਪੰਜਾਬ ਦੀ ਇੱਕ ਬੜੀ ਹਾਸੋਹੀਣੀ ਗੱਲ ਲਾ ਲਓ ਜਾਂ ਤਰਾਸਦੀ ਲਾ ਲਓ, ਅਸੀਂ ਪ੍ਰੋਡਿਊਸ ਕਰ ਲੈਂਦੇ ਹਾਂ, ਵਧੀਆ ਚੀਜ਼ ਨੂੰ ਐਕਸਪੋਰਟ ਕਰ ਦਿੰਦੇ ਹਾਂ, ਪਰ ਉਹਨੂੰ ਖਾਂਦੇ ਨਹੀਂ। ਮੱਛੀ ਦੇ ਵਿੱਚ ਵੀ ਬਹੁਤ ਅੱਛਾ ਨਾਮ ਹੈ ਦੇਸ਼ ਦੇ ਅੰਦਰ ਪੰਜਾਬ ਦਾ। ਇੱਥੇ ਦੀ ਜਿਹੜੀ ਮਿੱਟੀ ਹੈ, ਆਪ ਆਪ ਜੀ ਨੂੰ ਸਭ ਨੂੰ ਪਤਾ ਹੈ, ਬੜੀ ਜ਼ਰਖੇਜ਼ ਹੈ। ਇਹਦੇ ਵਿੱਚ ਇੰਨੇ ਨਿਊਟ੍ਰੀਐਂਟਸ ਨੇ, ਦੁਨੀਆ ਦੇ ਕਿੱਥੇ ਮਰਜ਼ੀ ਚਲੇ ਜਾਓ, ਬੰਦਾ ਜਿੱਥੇ ਮਰਜ਼ੀ ਦੁਨੀਆ ਦੇ ਕੋਨੇ ਤੇ ਚਲੇ ਜਾਂਦਾ ਹੈ, ਲੇਕਿਨ ਪੰਜਾਬੀ ਬੰਦਾ ਹਮੇਸ਼ਾ ਆਪਣੀ ਮਾਂ ਬੋਲੀ, ਆਪਣੀ ਮਿੱਟੀ ਦੇ ਨਾਲ ਜੁੜ ਕੇ ਪੰਜਾਬ ਨੂੰ ਯਾਦ ਜ਼ਰੂਰ ਕਰਦਾ ਹੈ, ਕਿਉਂਕਿ ਇੱਥੇ ਦੀ ਜ਼ਮੀਨ ਹੀ ਇਹੋ ਜਿਹੀ ਆ, ਲਗਾਅ ਵੀ ਇਸ ਤਰ੍ਹਾਂ ਦਾ ਗਾ। ਦੂਸਰੀ ਗੱਲ ਕਰ ਲਈ ਕਿ ਇੰਪਲੋਇਮੈਂਟ ਜਨਰੇਸ਼ਨ ਦੀ। ਥਰਡ ਹੈ address critical gaps. Critical gaps ਦਾ ਮਤਲਬ ਇਹ ਹੁੰਦਾ, ਕਿਤੇ ਨਾ ਕਿਤੇ ਸਾਡੀਆਂ ਜਿਹੜੀਆਂ ਊਣਤਾਈਆਂ ਨੇਗੀਆਂ, ਲਿੰਕ ਨਹੀਂ ਹੈਗਾ ਆਪਸ ਦੇ ਵਿੱਚ ਹੀ, ਫਾਰਵਰਡ ਲਿੰਕ ਨਹੀਂ, ਬੈਕਵਰਡ ਲਿੰਕ ਨਹੀਂ। ਉਹਦਾ ਮਤਲਬ ਇਹ ਆ, ਪ੍ਰੋਡਿਊਸ ਤਾਂ ਕਰ ਲਈ ਅਸੀਂ, ਵੇਚਾਂਗੇ ਕਿੱਥੇ, ਉਹਦੀ ਪ੍ਰੋਸੈਸਿੰਗ ਕਿਵੇਂ ਹੋਊਗੀ, ਜਾਂ ਉਹਦੇ ਵਾਸਤੇ ਦਵਾਈਆਂ ਵਾਲੇ ਨੇ, ਉਹ ਕੌਣ ਬਣਾਉਣਗੇ? ਮੰਨ ਲਓ ਸਾਨੂੰ ਦਵਾਈ ਦੀ ਲੋੜ ਪਈ, ਕੌਣ ਕਿੱਥੋਂ ਲਿਆਏਗਾ, ਕਿਹੜੀ ਕੰਪਨੀ ਆ, ਕਿੱਥੋਂ ਮਿਲੇਗੀ? ਈਵਨ ਟਰਾਂਸਪੋਰਟੇਸ਼ਨ ਦੀ ਅਸੀਂ ਗੱਲ ਕਰਦੇ ਹਾਂ, ਪੀਐਮਐਮਐਸਵਾਈ ਦੇ ਵਿੱਚ ਇੱਕ ਬਹੁਤ ਸਾਰੀ, ਬਹੁਤ ਵੱਡੀ ਇਹਦੇ ਵਿੱਚ ਇੱਕ ਐਡੀਸ਼ਨਲ, ਕੀ ਕਹਿੰਦੇ ਨੇ, ਇੰਪਲੋਇਮੈਂਟ ਜਨਰੇਸ਼ਨ ਦਾ ਕੰਮ ਇਹਨਾਂ ਨੇ ਕੀਤਾ ਹੋਇਆ ਸਕੀਮ ਹੈ ਕਿ ਮੱਛੀ ਨੂੰ ਇੱਕ ਜਗ੍ਹਾ ਤੋਂ ਲੈ ਕੇ ਦੂਸਰੀ ਜਗ੍ਹਾ ਲਿਜਾਣ ਤੱਕ ਵਹੀਕਲਸ ਦਾ ਅਰੇਂਜਮੈਂਟ ਕੀਤਾ ਗਿਆ ਹੈਗਾ। ਪੰਜਾਬ ਦੇ ਵਿੱਚ ਵੀ ਟਰੱਕ ਵੀ ਲੋਕਾਂ ਨੇ ਖਰੀਦੇ ਨੇਗੇ, ਉਹਨਾਂ ਨੂੰ ਸਬਸਿਡੀ ਵੀ ਮਿਲੀ ਆ, ਆਟੋ ਖਰੀਦੇ ਨੇਗੇ ਤੇ ਬਹੁਤ ਸਾਰੀਆਂ ਹੋਰ ਵੀ ਇਹਦੇ ਨਾਲ ਸਕੀਮਾਂ ਨੇਗੀਆਂ। ਕਿਉਂਕਿ ਸਾਡੇ ਕੋਲ ਕੋਸਟਲ ਏਰੀਏ ਦਾ ਹੈ ਨਹੀਂ, ਕੋਈ ਸਮੁੰਦਰ ਨਹੀਂ ਹੈਗਾ, ਇਸ ਕਰਕੇ ਸਾਡੀ ਕਿਸ਼ਤੀਆਂ ਕੁਸ਼ਤੀਆਂ ਦਾ ਅਸੀਂ ਸ਼ਿਪ ਤਾਂ ਵੱਡੇ ਖਰੀਦ ਨਹੀਂ ਸਕਦੇ, ਲੇਕਿਨ ਜੋ ਪੋਸੀਬਲ ਹੋ ਸਕਦਾ ਅਸੀਂ ਉਹ ਇੱਥੇ ਕੋਸ਼ਿਸ਼ ਕਰ ਰਹੇ ਹਾਂ ਉਹ ਚੀਜ਼ਾਂ ਨੂੰ ਲਾਗੂ ਕਰਨ ਦੀ, ਕਿਉਂਕਿ ਆਉਣ ਵਾਲਾ ਜਿਹੜਾ ਟਾਈਮ ਹੈਗਾ ਉਹ ਬਹੁਤ ਤੇਜ਼ੀ ਨਾਲ ਬਦਲ ਰਿਹਾ ਹੈਗਾ। ਲੋਕਾਂ ਦੇ ਖਾਣ ਪੀਣ ਦੇ ਜਿਹੜੇ ਰੁਚੀਆਂ ਨੇ, ਸਵਾਦ ਨੇ, ਅੱਜ ਤੋਂ ਮੇਰੇ ਖਿਆਲ ਪੰਦਰਾਂ ਵੀਹ ਸਾਲ ਪਹਿਲਾਂ ਜਾਂ ਪੱਚੀ ਸਾਲ ਪਹਿਲਾਂ ਕਿਸੇ ਨੂੰ ਨਹੀਂ ਪਤਾ ਹੁੰਦਾ ਸੀ ਵੀ ਆ ਕੇ ਐਫ ਸੀ ਵੀ ਹੁੰਦਾ, ਸਾਬੇ ਵੀ ਹੁੰਦਾ ਗਾ। ਚਿਕਨ ਕਿੰਨਾ ਕੁ ਖਾਂਦੇ ਸੀ, ਰਿਸ਼ਤੇਦਾਰ ਕੋਈ ਘਰ ਆ ਜਾਣਾ ਸਾਡੇ, ਆਪਣੀ ਮੁਰਗੀ ਵਰਗੀ ਕੋਈ ਮੁਰਗਾ ਤੁਰਿਆ ਫਿਰਨਾ, ਉਹਨੂੰ ਵੱਢ ਵੁੱਢ ਲੈਂਦੇ ਸੀ। ਪਰ ਹੁਣ ਓਵਰਆਲ ਦੁਨੀਆ ਤੇ ਨੈੱਟ ਨੇ, ਇੰਟਰਨੈਟ ਨੇ ਸਾਡੀ ਜਿਹੜੀ ਜ਼ਿੰਦਗੀ ਆ ਇੰਨੀ ਸੁਖਾਲੀ ਕਰਤੀ, ਜੋ ਵੀ ਇਨਫੋਰਮੇਸ਼ਨ ਅਸੀਂ ਮਿੰਟ ਦੀ ਮਿੰਟ ਲੈ ਲੈਂਦੇ ਹਾਂ। ਤੇ ਉਹਦੇ ਨਾਲ ਕੀ ਹੈਗਾ, ਸਾਡਾ ਰਹਿਣ ਸਹਿਣ, ਖਾਣ ਪੀਣ, ਬੋਲ ਚਾਲ, ਸਾਡਾ ਸੱਭਿਆਚਾਰ, ਉਹ ਸਾਰਾ ਕੁਝ ਬਦਲ ਰਿਹਾ, ਸਮੇਂ ਦੇ ਹਿਸਾਬ ਨਾਲ ਬਦਲ ਰਿਹਾ ਤੇ ਸਾਨੂੰ ਬਦਲਣ ਦੀ ਲੋੜ ਵੀ ਹੈ। ਚੰਗੀਆਂ ਚੀਜ਼ਾਂ ਨੇ ਜਿਹੜੀਆਂ ਉਹ ਸਾਨੂੰ ਅਪਣਾਉਣ ਦੀ ਬਹੁਤ ਲੋੜ ਹੈਗੀ। ਜੇ ਅਸੀਂ ਸਮੇਂ ਦੇ ਹਿਸਾਬ ਨਾਲ ਆਪਣੇ ਆਪ ਨੂੰ ਨਹੀਂ ਵਰਤਾਂਗੇ ਜਾਂ ਢਾਲਾਂਗੇ ਤੇ ਨੈਚੁਰਲੀ ਅਸੀਂ ਪਿੱਛੇ ਰਹਿ ਜਾਵਾਂਗੇ। ਤੇ ਇਸ ਕਰਕੇ ਜਿਹੜੀ ਇਹ ਸਕੀਮ ਦੀ ਮੈਂ ਗੱਲ ਕਰ ਰਿਹਾ, ਐਡਰੈਸਿੰਗ ਕ੍ਰਿਟੀਕਲ ਗੈਪਸ, ਇਹਨੂੰ ਵੀ ਬਹੁਤ ਦੂਰ ਕਰਨਾ। ਸਮੇਂ ਦੇ ਹਿਸਾਬ ਨਾਲ ਜਿਹੜੀਆਂ ਨਵੀਆਂ ਨਵੀਆਂ ਟੈਕਨੋਲੋਜੀਜ਼ ਆ ਗਈਆਂ, ਯੂਨੀਵਰਸਿਟੀ ਦੇ ਵਿੱਚ ਟ੍ਰਾਇਲ ਹੁੰਦੇ ਨੇਗੇ। ਪ੍ਰੋਡਕਸ਼ਨ ਮੰਨ ਲਓ ਸਾਡੀ ਅੱਜ ਅੱਠ ਟਨ ਦੀ ਹੋ ਰਹੀ ਹੈਗੀ, ਅੱਠ ਟਨ ਪਰ ਹੈਕਟੇਅਰ ਪਰ ਈਅਰ ਦੀ ਮੰਨ ਲਓ ਮੱਛੀ ਦੀ ਸਾਡੀ ਪ੍ਰੋਡਕਸ਼ਨ ਹੋ ਰਹੀ ਹੈ, ਫਾਰ ਐਗਜ਼ਾਮਪਲ ਦੱਸ ਰਿਹਾ ਮੈਂ। ਇਹਨੂੰ ਵਧਾਉਣਾ ਅਸੀਂ ਨਵੀਂ ਟੈਕਨੋਲੋਜੀ, ਸਾਡੇ ਵਿਗਿਆਨੀ ਇੰਨੀ ਮਿਹਨਤ ਕਰਦੇ ਨੇ, ਦਿਨ ਰਾਤ ਲੱਗੇ ਹੋਏ ਨੇ ਯੂਨੀਵਰਸਿਟੀ ਦੇ ਵਿੱਚ। ਉਹ ਜਿਹੜੀ ਰਿਸਰਚ ਹੈਗੀ ਉਹ ਪਹਿਲਾਂ ਆਪ ਕਰਦੇ ਨੇ, ਉਸ ਤੋਂ ਬਾਅਦ ਫਿਰ ਜਦੋਂ ਉਹ ਰਿਸਰਚ ਦੀ ਸਫਲਤਾ ਮਿਲ ਜਾਂਦੀ ਆ, ਮੰਨ ਲਓ ਅੱਠ ਟਨ ਸਾਡੀ ਹੋ ਰਹੀ ਹੈ, ਉਹਨੂੰ ਅਸੀਂ ਚੌਦਾਂ ਤੇ ਕਿਵੇਂ ਲੈ ਕੇ ਜਾਈਏ? ਅੱਜ ਚਾਈਨਾ ਜਿਹੜਾ ਚੌਦਾਂ ਤੋਂ ਲੈ ਕੇ ਮੇਰੇ ਖਿਆਲ ਵੀਹ ਟਨ ਦੀ ਉਹਨਾਂ ਦੀ ਪ੍ਰੋਡਕਸ਼ਨ ਆਲਮੋਸਟ ਹੈਗੀ। ਕਿਉਂ ਹੈਗੀ? ਕਿਉਂਕਿ ਉਹ ਇੰਟੀਗ੍ਰੇਟਿਡ ਫਿਸ਼ ਫਾਰਮਿੰਗ ਨਾਲ ਕਰਦੇ ਨੇ। ਉਹਨਾਂ ਨੇ ਮਿੱਟੀ ਪਾਣੀ ਨੂੰ ਜਾਂ ਜਿਹੜੀ ਵਾਟਰ ਪੈਰਾਮੀਟਰਸ ਨੇ ਸਾਡੇ, ਕੁਆਲਿਟੀ ਹੈਗੀ, ਠੀਕ ਹੈ ਜੀ, ਤੇ ਈਵਨ ਜਿਹੜੀ ਫੀਡ ਹੈਗੀ ਉਹਦੇ ਤੇ ਬਹੁਤ ਉਹਨਾਂ ਨੇ ਐਡਵਾਂਸ ਕੰਮ ਕੀਤਾ ਹੋਇਆ ਵਾ। ਸਾਡੇ ਕਿਸਾਨ ਵੀਰਾਂ ਨੂੰ ਜੇ ਅਸੀਂ ਕਹਿ ਵੀ ਦਿੰਦੇ ਆ ਵੀ ਤੇਰਾ ਬਈ ਪੌਂਡ ਆ ਜਿਹੜੀ, ਇਹਦੀ ਪ੍ਰੋਡਕਟਿਵਿਟੀ ਠੀਕ ਨਹੀਂ ਲੱਗਦੀ, ਪਹਿਲੀ ਗੱਲ ਤਾਂ ਉਹਨੂੰ ਸਮਝ ਨਹੀਂ ਲੱਗਦੀ ਕੀ ਬੋਲ ਗਏ, ਪ੍ਰੋਡਕਟਿਵਿਟੀ ਤੋਂ ਹੀ ਉਲਝ ਜਾਂਦੇ ਨੇ। ਉਹਨੂੰ ਕਹਿਣਾ ਭਾਈ ਤੇਰਾ ਇਹ ਉਤਪਾਦਨ ਜਿਹੜੀ ਹੈਗੀ ਇਹਦੇ ਤੋਂ ਘਟੂਗਾ, ਤੈਨੂੰ ਕੀ ਪਾਉਣ ਦੀ ਲੋੜ ਹੈ, ਤੈਨੂੰ ਸਮਝਾਉਣ ਦੀ ਲੋੜ ਆ। ਜਿਹੜਾ ਬੰਦਾ ਕਹਿੰਦਾ ਵੀ ਮੈਂ ਮੱਛੀ ਪਾਲ ਲੈਣਾ, ਝੀਂਗਾ ਪਾਲ ਲੈਣਾ ਜੀ, ਬਿਨਾਂ ਫੀਡ ਤੋਂ ਪਾਲਦਾ, ਮੈਂ ਦਾਅਵੇ ਨਾਲ ਕਹਿ ਸਕਦਾ ਝੂਠ ਬੋਲਦਾ ਉਹ। ਇਸ ਕਰਕੇ ਮੈਂ ਕਹਿੰਦਾ ਟੈਕਨੀਕਲੀ ਸਾਇੰਟੀਫਿਕ ਵੇ ਦੇ ਨਾਲ ਨਵੀਂ ਤੋਂ ਨਵੀਂ ਜਾਣਕਾਰੀ ਇਕੱਠੀ ਕਰੋ। ਤੁਸੀਂ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਨਾਲ ਜੁੜੋ, ਸਾਡੇ ਆਫੀਸਰ ਸਾਹਿਬਾਨ ਨੇ ਜਿਹੜੇ ਤੁਹਾਡੀ ਸੇਵਾ ਦੇ ਵਿੱਚ ਚੌਵੀ ਘੰਟੇ ਅਸੀਂ ਹਾਜ਼ਰ ਹਾਂ, ਉਹਨਾਂ ਤੋਂ ਨਵੀਂ ਤੋਂ ਨਵੀਂ ਟੈਕਨੋਲੋਜੀ ਜਿਹੜੀ ਕੋਈ ਵੀ ਆਉਂਦੀ ਆ ਉਹ ਲਓ ਸਾਡੇ ਕੋਲੋਂ।